ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਇੱਕ ਜਾਦੂ ਵਾਲੀ ਕਰੀਮ ਬਣਾ ਕੇ ਦਿਖਾਵਾਂਗੇ। ਬਹੁਤ ਹੀ ਈਜ਼ੀ ਹੈ, ਤੁਹਾਡੇ ਘਰ ਵਿੱਚ ਹੀ ਸਭ ਕੁਝ ਹੁੰਦਾ ਜਿਹਦੇ ਨਾਲ ਕਰੀਮ ਬਣਨੀ ਹੈ। ਤੇ ਇਸ ਕਰੀਮ ਦੇ ਨਾਲ ਤੁਹਾਡੇ ਫੇਸ ਦੀਆਂ ਜਿਹੜੀਆਂ ਪ੍ਰੀ ਮੈਚੁਰ ਏਜਿੰਗ, ਰਿੰਕਲਸ, ਦਾਗ ਧੱਬੇ, ਛਾਈਆਂ, ਲਾਈਨਸ ਸਭ ਦੂਰ ਹੋ ਜਾਣਗੀਆਂ ਜੇ ਤੁਸੀਂ ਇਹਨੂੰ ਰੈਗੂਲਰ ਯੂਜ਼ ਕਰੋਗੇ। ਇਸ ਕਰੀਮ ਨੂੰ ਅਗਰ ਤੁਸੀਂ ਰੈਗੂਲਰ ਡੇਲੀ ਬੇਸਿਸ ਤੇ ਯੂਜ਼ ਕਰੋਗੇ ਤੇ ਤੁਹਾਡੀ ਜਿਹੜੀ ਸਕਿਨ ਹੈ ਹੋਰ ਯੰਗ ਲੱਗੇਗੀ। ਸਪੈਸ਼ਲੀ ਜਿਹੜੇ ਚਾਲੀ ਤੋਂ ਪੰਜਾਹ ਦੇ ਵਿਚਕਾਰ ਨੇ, ਉਹ ਪੱਚੀ ਤੀਹ ਦੀ ਉਮਰ ਦੇ ਲੱਗਣਗੇ ਤੇ ਲੋਕੀ ਸਪੈਸ਼ਲੀ ਪੁੱਛਣਗੇ ਕਿ ਤੁਹਾਡੇ ਫੇਸ ਨੂੰ ਤੁਸੀਂ ਕੀ ਲਗਾ ਰਹੇ ਹੋ, ਕੀ ਹੋਇਆ ਹੈ। ਅਸੀਂ ਹੁਣ ਕਰੀਮ ਬਣਾਉਣ ਦਾ ਪ੍ਰੋਸੈਸ ਸ਼ੁਰੂ ਕਰਨ ਲੱਗੇ ਹਾਂ। ਉਹਦੇ ਲਈ ਤੁਸੀਂ ਸਿਰਫ ਮੱਝ ਦਾ ਦੁੱਧ ਹੀ ਲੈਣਾ ਹੈ, ਗਾਂ ਦਾ ਦੁੱਧ ਨਹੀਂ ਲੈਣਾ, ਗਾਂ ਦਾ ਦੁੱਧ ਪਤਲਾ ਹੁੰਦਾ ਹੈ। ਮੱਝ ਦਾ ਦੁੱਧ ਤੁਸੀਂ ਲੈ ਕੇ, ਕੱਚਾ ਦੁੱਧ, ਉਹਨੂੰ ਬੋਇਲ ਨਹੀਂ ਕਰਨਾ, ਉਹਨੂੰ ਐਜ਼ it is ਹੀ ਤੁਸੀਂ ਇਹਨੂੰ ਫਰਿੱਜ 'ਚ ਰੱਖੋਗੇ ਪੂਰਾ ਦਿਨ ਤੇ ਪੂਰੀ ਰਾਤ ਇੱਕ ਇੱਕ। ਉਹਦੇ ਨਾਲ ਕੀ ਹੋਏਗਾ, ਇਹਦੇ ਉੱਤੇ ਇੱਕ ਬੜੀ ਅੱਛੀ ਜਿਹੀ ਮਲਾਈ ਦੀ, ਜਿਹਨੂੰ ਕਰੀਮ ਵੀ ਕਹਿੰਦੇ ਆ, ਵੈਸੇ ਬਾਜ਼ਾਰੋਂ ਮਿਲ ਜਾਂਦੀ ਪਰ ਘਰੇ ਬਣਾਓਗੇ ਜ਼ਿਆਦਾ ਬੈਟਰ ਹੈ। ਤੇ ਇੱਕ ਨਾ ਅੱਛੀ ਜਿਹੀ ਲੇਅਰ ਆ ਜਾਏਗੀ ਕਰੀਮ ਦੀ ਜਾਂ ਮਲਾਈ ਦੀ ਕਹਿ ਸਕਦੇ ਹੋ ਤੁਸੀਂ, ਜਦੋਂ ਅਸੀਂ ਬੋਇਲ ਨਹੀਂ ਕਰਦੇ ਦੁੱਧ ਆਉਂਦੀ ਉਵੇਂ ਸੇਮ। ਤੇ ਉਹਨੂੰ ਅਸੀਂ ਬੜੇ ਹੀ ਸਾਵਧਾਨੀ ਨਾਲ ਉਤਾਰਨਾ ਉਹਨੂੰ ਕਰੀਮ ਨੂੰ, ਕਿ ਦੁੱਧ ਨਹੀਂ ਵਿੱਚ ਮਿਕਸ ਹੋਏ। ਹੁਣ ਦੇਖੋ, ਅਸੀਂ ਉਹ ਲੇਅਰ ਦੇਖੋ ਕਿਵੇਂ ਉਤਾਰ ਰਹੇ, ਤੁਸੀਂ ਦੇਖ ਰਹੇ ਹੋਗੇ ਐਨ ਬਹੁਤ ਹੀ ਅੱਛੀ ਕਰੀਮੀ ਕਰੀਮੀ ਲੇਅਰ ਦੇਖੋ ਆ ਰਹੀ ਹੈ। ਦੇਖੋ ਕਿੰਨੀ ਅੱਛੀ ਹੈ, ਕੋਈ ਡਰੋਪ ਵੀ ਈਵਨ ਦੁੱਧ ਦਾ ਨਹੀਂ ਹੈ। ਤੇ ਇਸੇ ਤਰ੍ਹਾਂ ਹੀ ਬੜੇ ਸੌਫਟਲੀ, ਬੜੀ ਸਾਵਧਾਨੀ ਨਾਲ ਅਸੀਂ ਸਿਰਫ ਆ ਦੇਖੋ, ਕਰੀਮ ਤੁਹਾਨੂੰ ਲੱਗ ਰਿਹਾ ਨਾ ਉੱਪਰ ਸੈਪਰੇਟ ਹੋਈ ਹੈ ਤੇ ਤੁਹਾਨੂੰ ਥੱਲੇ ਦੁੱਧ ਦਾ ਦੁੱਧ ਦੀ ਲੇਅਰ ਸੈਪਰੇਟ ਦਿਖ ਰਹੀ ਹੈ। ਬਸ ਇਸੇ ਤਰ੍ਹਾਂ ਅਸੀਂ ਸਪੂਨ ਦੀ ਹੈਲਪ ਦੇ ਨਾਲ ਇਹਨੂੰ ਹੌਲੀ ਹੌਲੀ ਕਰੀਮ ਸਪੂਨ ਤੇ ਲੈ ਕੇ ਆਉਣਾ ਹੈ ਤੇ ਅਸੀਂ ਇਹਨੂੰ ਇੱਕ ਕਟੋਰੀ ਵਿੱਚ, ਜਿਹੜੀ ਕਿ ਕੱਚ ਦੀ ਹੋਏ, ਸਾਫ਼ ਸੁਥਰੀ ਕਟੋਰੀ ਹੋਏ, ਉਹਨੂੰ ਉਹਦੇ ਵਿੱਚ ਹੀ ਪਾਈ ਜਾਣਾ, ਜਿਵੇਂ ਅਸੀਂ ਹੁਣ ਕਲੈਕਟ ਕਰ ਰਹੇ ਹਾਂ। ਤੇ ਜਦੋਂ ਸਾਰੀ ਕਰੀਮ ਅਸੀਂ ਇਸੇ ਤਰ੍ਹਾਂ ਕਲੈਕਟ ਕਰਨੀ ਹੈ। ਤੇ ਵੀਡੀਓ ਦੇਖੋ, ਕਿਉਂਕਿ ਇਹ ਜਿਹੜੀ ਕਰੀਮ ਬਣਨੀ ਹੈ, ਜਿਹੜੀ ਇਹ ਤੁਹਾਡੀ ਫੇਸ ਵਾ ਫੇਸ ਕਰੀਮ ਬਣਨੀ ਹੈ, ਤੁਹਾਡੀ ਬਹੁਤ ਹੀ ਯੂਜ਼ਫੁਲ ਹੈ ਤੁਹਾਡੇ ਫੇਸ ਵਾਸਤੇ। ਤੁਹਾਡਾ ਫੇਸ ਬਹੁਤ ਯੰਗ ਲੱਗੇਗਾ, ਸਮਾਰਟ ਲੱਗੋਗੇ ਔਰ ਗਲੋਇੰਗ ਸਕਿਨ ਲੱਗੇਗੀ। ਜਿਹੜੇ ਤੁਹਾਡੇ ਦਾਗ ਧੱਬੇ ਉਹ ਵੀ ਦੂਰ ਹੋ ਜਾਣਗੇ। ਇਸ ਕਰਕੇ ਕੋਈ ਵੀ ਸਟੈਪ ਮਿਸ ਨਾ ਕਰਨਾ, ਸ਼ੁਰੂ ਤੋਂ ਲੈ ਕੇ ਲਾਸਟ ਤੱਕ ਵੀਡੀਓ ਜ਼ਰੂਰ ਦੇਖਣਾ। ਜੇ ਤੁਹਾਨੂੰ ਜਿਨ੍ਹਾਂ ਨੇ ਹਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਕਰਨ, ਕਿ ਉਹਨਾਂ ਉਹਨਾਂ ਨੂੰ ਵੀ ਇਹ ਵਾਲੀ ਵੀਡੀਓ ਮਿਸ ਨਾ ਹੋਏ ਤੇ ਉਹ ਵੀ ਦੇਖਣ ਤੇ ਆਪਣੇ ਫੇਸ ਨੂੰ ਦੀ ਜਿਹੜੀ ਸਕਿਨ ਹੈ, ਗਲੋਇੰਗ ਸਕਿਨ ਬਣਾਉਣ ਤੇ ਹੋਰ ਯੰਗ ਦਿਸਣ, ਕਿ ਸਾਰੇ ਹੈਰਾਨ ਹੋਣ ਕਿ ਤੁਸੀਂ ਕਿਹੜੇ ਕਿਸੇ ਬਿਊਟੀ ਪਾਰਲਰ 'ਚ ਗਏ ਸੀ। ਮਤਲਬ ਇਹ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈ, ਘਰੇ ਹੀ ਤੁਸੀਂ ਮਤਲਬ ਹਜ਼ਾਰਾਂ ਦੋ ਹਜ਼ਾਰ ਰੁਪਏ ਦਾ ਕੰਮ ਕਰ ਲੋਗੇ ਘਰ ਦੇ ਸਮਾਨ ਦੇ ਨਾਲ ਹੀ। ਆਹ ਦੇਖੋ, ਹੁਣ ਤੁਸੀਂ ਦੇਖ ਰਹੇ ਹੋਗੇ, ਅਸੀਂ ਹਜੇ ਮਤਲਬ ਪੂਰੀ ਨਹੀਂ ਕੀਤੀ, ਕਲੈਕਟ ਕਰ ਰਹੇ ਹਾਂ। ਇਹ ਮੈਂ ਅਪਰੋਕਸੀਮੇਟ ਇੱਕ ਕਿੱਲੋ ਦੁੱਧ ਲਿੱਤਾ ਸੀ, ਮੱਝ ਦਾ ਦੁੱਧ ਲਿੱਤਾ ਸੀ, ਜਿਹਨੂੰ ਮੈਂ ਤੁਹਾਨੂੰ ਕਿਹਾ ਰੱਖਿਆ ਸੀ ਪੂਰਾ, ਮਤਲਬ ਟਵੰਟੀ ਫੋਰ ਆਵਰਸ ਲਗਾ ਲਓ। ਤੇ ਢੱਕ ਕੇ ਵੀ ਰੱਖ ਸਕਦੇ ਹੋ, ਢੱਕਣ ਤੋਂ ਬਿਨਾਂ ਵੀ ਰੱਖ ਸਕਦੇ ਹੋ, ਕੋਈ ਦਿੱਕਤ ਨਹੀਂ ਹੈ। ਫਰਿੱਜ 'ਚ ਹੀ ਰੱਖਣਾ ਤੁਸੀਂ। ਆਹ ਦੇਖੋ, ਮਤਲਬ ਬਹੁਤ ਥੋੜ੍ਹੀ ਰਹਿ ਗਈ ਹੈ। ਹੁਣ ਅਸੀਂ ਸਾਈਡਾਂ ਤੋਂ ਦੇਖੋ ਮੈਂ ਉਤਾਰ ਰਹੀ ਹਾਂ। ਤੇ that is very beneficial for your face skin. ਲੋ ਜੀ, ਅਪਰੋਕਸੀਮੇਟ ਅਸੀਂ ਸਾਰੀ ਦੀ ਸਾਰੀ ਟੋਟਲ ਜਿਹੜੀ ਮਲਾਈ ਸੀ ਅਸੀਂ ਕਲੈਕਟ ਕਰ ਲਈ ਹੈ, ਜਿਹਨੂੰ ਅਸੀਂ ਕਰੀਮ ਦਾ ਨਾਂ ਦੇਵਾਂਗੇ। ਵੈਸੇ ਕਰੀਮ ਹਜੇ ਬਣਨੀ ਵੀ ਹੈ, ਪਰ ਇਹ ਵੀ ਕਰੀਮ ਹੈ, ਇਹ ਸਿੰਪਲ ਕਰੀਮ ਹੈ। ਆਹ ਦੇਖੋ, ਜਿਵੇਂ ਕਿੱਲੋ ਦੁੱਧ ਸੀ ਨਾ, ਕਿ ਥੋੜ੍ਹਾ ਜਿਹਾ ਦੁੱਧ ਜਿਹੜੇ ਅਸੀਂ ਦੂਜੇ ਛੋਟੇ ਬਰਤਨ 'ਚ ਵੀ ਪਾਇਆ ਸੀ, ਕਿਉਂਕਿ ਇਹ ਵਾਲੇ ਮਤਲਬ ਦਾ ਕਿੱਲੋ ਦੁੱਧ ਇਸ 'ਚ ਨਹੀਂ ਆਇਆ, ਤੇ ਇਸ ਕਰਕੇ ਅਸੀਂ ਥੋੜ੍ਹਾ ਜਿਹਾ ਉਹ 'ਚ ਜਿਹੜੀ ਕਰੀਮ ਸੀ ਉਹਨੂੰ ਵੀ ਕੱਢ ਰਹੇ ਸੀ। ਹੁਣ ਦੇਖ ਰਹੇ ਹਾਂ ਕਿ ਇਹਦੇ ਵਿੱਚ ਕਰੀਮ ਆ ਰਹੀ ਕਿ ਨਹੀਂ ਆ ਰਹੀ, ਪਰ ਹੁਣ ਦੇਖ ਰਹੇ ਦੇਖ ਰਹੇ ਹੋਗੇ ਤੁਸੀਂ ਨਾਲ ਦੁੱਧ ਵੀ ਮਿਕਸ ਹੋ ਰਿਹਾ ਇਸ ਕਰਕੇ। ਤੇ ਹੁਣ ਅਸੀਂ ਜਿਹੜੀ ਸਾਰੀ ਕਰੀਮ ਕੱਢੀ ਉਹਨੂੰ ਹੀ ਅੱਛੀ ਤਰ੍ਹਾਂ ਮਿਕਸ ਕਰ ਲੈਣਾ। ਦੇਖੋ ਕਿੰਨੀ ਅੱਛੀ ਕਰੀਮੀ ਹੈ, ਤੁਹਾਨੂੰ ਇਹਦੇ ਟੈਕਸਚਰ 'ਚ ਪਤਾ ਚੱਲ ਰਿਹਾ ਹੋਏਗਾ। ਹੁਣ ਕਰੀਮ ਬਣਾਉਣ ਲਈ ਜਿਹੜੀ ਅਸੀਂ ਦੂਜੀ ਆਈਟਮ ਰੈਡੀ ਕਰਨੀ, ਉਹ ਹੈਗੇ ਨੇ ਐਲਮੰਡਸ। ਤੇ ਇਹਨਾਂ ਨੂੰ ਜਿਹਨਾਂ ਨੂੰ ਅਸੀਂ ਬਦਾਮ ਕਹਿੰਦੇ ਆ, ਬਦਾਮ ਵੀ ਅਸੀਂ ਪੂਰੀ ਰਾਤ ਪਾਣੀ 'ਚ ਭਿਗੋ ਕੇ ਰੱਖਣੇ ਆ। ਮਤਲਬ ਸੁੱਕੇ ਬਦਾਮ ਨਹੀਂ ਪਾਣੇ, ਇਹਨੂੰ ਪਾਣੀ 'ਚ ਭਿਗੋ ਕੇ ਅੱਛੀ ਤਰ੍ਹਾਂ ਇੱਕ ਸੋਫਟ ਤੇ ਹੋ ਹੀ ਜਾਂਦੇ, ਇਹਦਾ ਛਿਲਕਾ ਈਜ਼ੀਲੀ ਉਤਰ ਜਾਂਦਾ।
ਦੇਖੋ, ਬਦਾਮ ਦੇ ਗਿਰ ਨੂੰ ਅਸੀਂ ਛਿੱਲ ਲਵਾਂਗੇ। ਤੇ ਜਿਹੜਾ ਬਦਾਮ ਜਿਹੜੇ ਅਸੀਂ ਭਿਓਏ ਹੁੰਦੇ ਆ, ਇਹਦਾ ਵਿੱਚ ਐਕਚੁਅਲੀ ਵਿਟਾਮਿਨ ਈ ਹੁੰਦਾ ਹੈ, ਹੈ ਨਾ, ਜਿਹੜਾ ਕਿ ਸਾਡੀ ਸਕਿਨ ਨੂੰ ਹੋਰ ਜਵਾਨ ਕਰਦਾ ਹੈ, ਸੋਫਟ ਕਰਦਾ ਤੇ ਗਲੋਇੰਗ ਸਕਿਨ ਬਣਾਉਂਦਾ ਹੈ। ਇਹਦੇ ਵਿੱਚ ਨਾ ਇੱਕ ਐਸੈਂਸ਼ੀਅਲ ਫੈਟੀ ਐਸਿਡ ਹੁੰਦੇ ਨੇ, ਜਿਹਦੇ ਨਾਲ ਸਾਡੀ ਸਕਿਨ ਹੋਰ ਰੇਡੀਐਂਟ ਸਕਿਨ ਬਣ ਜਾਂਦੀ ਹੈ। ਐਂਟੀ ਇਨਫਲੇਮੇਟਰੀ ਪ੍ਰੋਪਰਟੀ ਵੀ ਹੁੰਦੀ ਹੈ। ਇਸ ਕਰਕੇ ਬਦਾਮ ਦਾ ਪੇਸਟ ਬਣਾ ਕੇ ਬਣਾਉਣਾ ਮਲਾ ਇਹਦੇ ਵਿੱਚ ਕਰੀਮ 'ਚ ਬਹੁਤ ਇੰਪੋਰਟੈਂਟ ਹੈ। ਇਹਦੇ ਨਾਲ ਸਾਡੇ ਜਿਹੜੇ ਅੱਖਾਂ ਦੇ ਆਸੇ-ਪਾਸੇ ਡਾਰਕ ਸਰਕਲ ਜਿਵੇਂ ਹੋ ਜਾਂਦੇ ਨੇ, ਉਹ ਵੀ ਇਹਦੇ ਨਾਲ ਠੀਕ ਹੋ ਜਾਂਦੇ ਨੇ। ਆਈਜ਼ ਜਿਹਨਾਂ ਦੀ ਪਫੀਨੈਸ ਹੁੰਦੀ ਹੈ, ਉਹ ਘੱਟ ਜਾਂਦੀ ਹੈ, ਕਿਉਂਕਿ ਐਂਟੀ ਇਨਫਲੇਮੇਟਰੀ ਵੀ ਇਹਦਾ ਇਹਦਾ ਇਹ 'ਚ ਪ੍ਰੋਪਰਟੀਜ਼ ਹੈ। ਹੋਰ ਐਲੀਮੈਂਟ ਜਿਹੜਾ ਹੁੰਦਾ ਇਹਦੇ 'ਚ ਇੱਕ ਬਾਇਓਟਿਨ ਹੁੰਦਾ ਹੈ, ਜਿਹੜਾ ਕਿ ਹੇਅਰ ਵਾਸਤੇ ਬਹੁਤ ਅੱਛਾ ਹੁੰਦਾ।
ਦੂਜਾ ਇਨਗਰੀਡੀਐਂਟ ਹੈਗਾ ਹਨੀ, ਜਿਹੜਾ ਕਿ ਬਹੁਤ ਹੀ ਖਜ਼ਾਨਾ ਹੈ। ਇਹਦੇ ਵਿੱਚ ਬਹੁਤ ਸਾਰੀ ਪ੍ਰੋਪਰਟੀਜ਼ ਹੁੰਦੀਆਂ ਨੇ ਹਨੀ ਵਿੱਚ, ਜਿਹੜਾ ਅਸੀਂ ਮਿਕਸ ਕਰ ਰਹੇ ਹਾਂ। ਮਤਲਬ ਇਹ ਤਦੇ ਹੀ ਇਹਨੂੰ ਜਾਦੂ ਵਾਲੀ ਕਰੀਮ ਦਾ ਨਾਮ ਦਿੱਤਾ ਹੈ। ਇਹਦੇ 'ਚ ਮਾਇਸਚਰਾਈਜ਼ਰ ਕਰਦਾ ਹੈ, ਹਾਈਡਰੇਟ ਕਰਦਾ ਸਾਡੀ ਸਕਿਨ ਨੂੰ। ਇਹ ਬਹੁਤ ਅੱਛਾ ਸਾਡਾ ਇਫੈਕਟਿਵ ਪੋਰ ਕਲੀਨਰ ਵੀ ਹੈ। ਅਤੇ ਇਹਦੇ ਨਾਲ ਸਾਡੇ ਜਿਹੜੀ ਹੁੰਦੇ ਨੇ ਕੋਈ ਸਕਾਰ ਹੈ ਸਾਡੇ ਫੇਸ 'ਤੇ ਕੁਛ, ਉਹਨੂੰ ਲਾਈਟ ਕਰਦਾ ਹੈ, ਫਾਈਟ ਕਰਦਾ ਐਕਨੀ ਨੂੰ। ਸੈਕਿੰਡਲੀ ਇਹ 'ਚ ਇਹ 'ਚ ਵੀ ਐਂਟੀ ਇਨਫਲਾਮੇਟਰੀ ਪ੍ਰੋਪਰਟੀ ਹੈਗੀ ਹੈ।
ਤੀਸਰਾ ਇਨਗਰੀਡੀਐਂਟ ਹੈਗਾ Glycerin. Glycerin ਵੀ ਆਮ ਸਾਡੇ ਘਰਾਂ 'ਚ ਹੁੰਦੀ ਹੈ। ਇਹ ਵੀ ਬਹੁਤ ਹੀ ਅੱਛੀ ਗੁੱਡ ਮੰਨੀ ਜਾਂਦੀ ਹੈ ਸਕਿਨ ਵਾਸਤੇ, ਫੇਸ ਵਾਸਤੇ, ਕਿਉਂਕਿ ਇਹਦੇ ਵਿੱਚ ਵੀ ਡੀਪ ਮੋਇਸਚਰਾਈਜ਼ ਕਰਦੀ ਹੈ, ਸਕਿਨ ਨੂੰ ਪ੍ਰੋਟੈਕਟ ਕਰਕੇ ਰੱਖਦੀ ਹੈ, ਇੱਕ ਸਕਿਨ ਬੈਰੀਅਰ ਦਾ ਵੀ ਕੰਮ ਕਰਦੀ ਹੈ। ਇਹਦਾ ਫੰਕਸ਼ਨ ਹੁੰਦਾ ਕਿ ਸਕਿਨ ਬੈਰੀਅਰ ਨੂੰ ਕੋਈ ਰਗੜ ਨਾ ਲੱਗੇ, ਡਰਾਈਨੈਸ ਨਾ ਹੋਏ, ਰਿਲੀਵ ਕਰਦੀ ਡਰਾਈਨੈਸ ਨੂੰ, ਵੂੰਡ ਹੀਲਿੰਗ ਵਾਸਤੇ। ਮਤਲਬ ਦੇਖੋ, ਤੁਹਾਡਾ Glycerin ਹੋ ਗਿਆ, Honey ਹੋ ਗਿਆ, ਸਾਡੇ ਬਾਦਾਮ ਹੋ ਗਏ, ਤਿੰਨੋਂ ਹੀ ਆਈਟਮਸ ਵਿੱਚ ਮਤਲਬ ਬਹੁਤ ਹੀ ਮੋਇਸਚਰਾਈਜ਼ਰ ਹੈ, ਜਿਹਦੇ ਕਰਕੇ ਸਾਡੀ ਜਿਹੜੀ ਹੈ ਸਕਿਨ ਦੀ ਜਿਹੜੀ ਪ੍ਰੀ ਏਜਿੰਗ ਲਾਈਨਸ ਹੁੰਦੀਆਂ ਨੇ, ਜਿਹੜੇ ਕਿ ਸਰਦੀਆਂ ਦੇ ਕਾਰਨ ਜਾਂ ਕਿਸੇ ਸਟ੍ਰੈਸ ਕਾਰਨ ਸਾਡੇ ਫੇਸ 'ਤੇ ਜਾਂ ਹੱਥਾਂ 'ਤੇ ਪੈ ਜਾਂਦੀਆਂ ਨੇ, ਜੇਕਰ ਅਸੀਂ ਕਰੀਮ ਰੈਗੂਲਰ ਲਗਾਵਾਂਗੇ ਤੇ ਹੌਲੀ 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 ਘੱਟ ਜਾਣਗੀਆਂ ਤੇ ਸਾਡਾ ਫੇਸ ਯੰਗ ਲੱਗੇਗਾ। Glycerin ਨੂੰ ਵੈਸੇ ਕਦੀ ਅਸੀਂ ਡਾਇਰੈਕਟਲੀ ਨਹੀਂ ਲਗਾਉਂਦੇ, ਇਹ ਖਿਆਲ ਰੱਖਣਾ। ਹਮੇਸ਼ਾ ਅਸੀਂ ਜਿਹੜੀ ਵੀ ਅਸੀਂ ਕਰੀਮ ਬਣਾ ਰਹੇ, ਉਹਦੇ 'ਚ ਮਿਕਸ ਕਰਕੇ ਜਾਂ ਕੁਝ ਹੋਰ ਵੀ ਜੋ ਵੀ ਬਣਾ ਰਹੇ ਹਾਂ, ਉਹ 'ਚ ਇਹ ਹਮੇਸ਼ਾ ਉਹਨੂੰ ਇਹ 'ਚ ਮਿਕਸ ਕਰਦੇ ਹਾਂ। ਇਸ ਕਰਕੇ Glycerin ਨੂੰ ਵੀ ਬੜੇ ਹਿਸਾਬ ਨਾਲ ਯੂਜ਼ ਕਰਨਾ ਸੀ।
ਜਿਹੜੇ ਛਿਲਕੇ ਵਾਲੇ ਉਤਾਰੇ ਹੋਏ ਬਦਾਮ ਨੇ, ਉਹਨਾਂ ਨੂੰ ਅਸੀਂ ਕੀ ਕਰਾਂਗੇ? ਉਹਨੂੰ ਹੀ ਮੋਟਰ ਪੇਸਟਰ 'ਚ ਅੱਛੀ ਤਰ੍ਹਾਂ ਉਹਨੂੰ ਕੁੱਟ ਕੇ ਉਹਦਾ ਪੇਸਟ ਬਣਾਵਾਂਗੇ। ਅੱਛੀ ਤਰ੍ਹਾਂ ਫਾਈਨ ਪੇਸਟ ਬਣਾਉਣਾ ਹੈ। ਅਸੀਂ ਇਹਨੂੰ ਮਿਕਸੀ 'ਚ ਮਿਕਸ ਨਹੀਂ ਕਰਨਾ, ਕਿਉਂਕਿ ਬਦਾਮ ਜ਼ਿਆਦਾ ਨਹੀਂ ਹੈ ਕੁਆਂਟਿਟੀ 'ਚ, ਥੋੜ੍ਹੇ ਨੇ, ਕਿਉਂਕਿ ਜੇ ਅਸੀਂ ਮਿਕਸੀ 'ਚ ਮਿਕਸ ਕਰਦੇ ਹਾਂ ਤਾਂ ਕਾਫੀ ਉਹਨਾਂ ਲੱਗ ਜਾਂਦੇ ਨੇ। ਤੇ ਬੈਟਰ ਹੈ ਅਸੀਂ ਇਹਨੂੰ ਕੁੰਡੀ ਡੰਡਾ ਜਾਂ ਮੋਟਰ ਪੇਸਟ ਜੋ ਵੀ ਅਵੇਲੇਬਲ ਹੈ ਘਰ 'ਚ, ਉਹਦੇ ਨਾਲ ਤੁਸੀਂ ਇਹਨੂੰ ਕਰ ਸਕਦੇ ਹੋ। ਸੈਕੰਡਲੀ, ਅਸੀਂ ਜਿਸ 'ਚ ਅਸੀਂ ਆਪਣੀ ਕਰੀਮ ਪਾਣੀ ਹੈ, ਉਹ ਵਾਲੀ ਬੋਟਲ ਕੱਚ ਦੀ ਹੋਣੀ ਚਾਹੀਦੀ ਹੈ। ਅੱਛੀ ਤਰ੍ਹਾਂ ਉਹਨੂੰ ਸਾਫ਼ ਕਰ ਦਿਓ, ਕਲੀਨ ਕਰ ਦਿਓ। ਤੇ ਬੈਟਰ ਹੈ, ਮੈਂ ਕੀ ਕਰਨਾ ਹੈ, ਇਹ 'ਚ ਡਾਇਰੈਕਟਲੀ ਅਸੀਂ ਮੈਂ 'ਚ ਕਰੀਮ ਬਣਾਉਣੀ ਹੈ, ਇੰਸਟੈਡ ਆਫ ਹੀ ਕਟੋਰੀ 'ਚ ਪਹਿਲਾਂ ਬਣਾਵਾਂਗੇ। ਬਦਾਮਾਂ ਨੂੰ ਅਸੀਂ ਹੁਣ ਪੀਸ ਰਹੇ ਹਾਂ, ਮਤਲਬ ਕੁੱਟ ਰਹੇ ਹਾਂ ਚੰਗੀ ਤਰ੍ਹਾਂ ਉਹਦੇ ਨਾਲ, ਮੋਟਰ ਪਿਸਟਨ ਨਾਲ। ਜਦੋਂ ਅਸੀਂ ਇਹਨੂੰ ਕੁੱਟਣਾ ਅੱਛੀ ਤਰ੍ਹਾਂ ਬਦਾਮਾਂ ਦੀ ਗਿਰਾਂ ਨੂੰ, ਅਸੀਂ ਜ਼ਰੂਰ ਹੱਥ ਨਾਲ ਥੋੜ੍ਹਾ ਜਿਹਾ ਇਹਨੂੰ ਚੈੱਕ ਵੀ ਕਰ ਲੈਣਾ ਕਿ ਇਹ ਬਹੁਤ ਜ਼ਿਆਦਾ ਮਹੀਨ ਹੋਏ, ਮਤਲਬ ਖੁਰ ਖਰਬਰਾ ਨਾ ਹੋਏ। ਤੇ ਥੋੜ੍ਹੀ ਜਿਹੀ ਅਸੀਂ ਕੀ ਕੀਤਾ ਹੈ ਕਿ ਕਿਉਂਕਿ ਸੁੱਕੀਆਂ ਨਾਲ ਕੁੱਟਣ ਨਾਲ ਪ੍ਰੋਬਲਮ ਆ ਰਹੀ ਸੀ, ਮਾੜੀ ਜਿਹੜੇ ਅਸੀਂ ਕਰੀਮ ਕੱਢੀ ਹੋਈ ਹੈ ਦੁੱਧ ਦੀ, ਉਹਨੂੰ ਮਾੜਾ ਜਿਹਾ ਅਸੀਂ ਉਹਦੇ 'ਚ ਪਾਇਆ ਵਾ। ਹੁਣ ਦੇਖੋ, ਕਰਕੇ ਉਹਦੇ ਨਾਲ ਅੱਛੀ ਤਰ੍ਹਾਂ ਨਾ ਕੁੱਟਣ 'ਚ ਈਜ਼ੀ ਹੋ ਜਾਂਦਾ। ਆਹ ਦੇਖੋ, ਇਸੇ ਤਰ੍ਹਾਂ ਅੱਛੀ ਤਰ੍ਹਾਂ ਨੂੰ ਕਰਨਾ, ਮਤਲਬ ਬਿਲਕੁਲ ਐਨ ਤੁਹਾਨੂੰ ਤੁਹਾਡੇ ਹੱਥ ਨੂੰ, ਜਦੋਂ ਤੁਸੀਂ ਹੱਥ ਨਾਲ ਪਕੜਦੇ ਨਾ ਉਹਨੂੰ, ਤੇ ਲੱਗਣਾ ਚਾਹੀਦਾ ਕਿ ਵੀ ਜਿਵੇਂ ਸੋਫਟ ਸੋਫਟ ਹੈ। ਆਹ ਦੇਖੋ, ਹੁਣ ਤੁਹਾਡੇ ਸਾਹਮਣੇ ਕਰ ਰਹੇ ਹਾਂ ਕਿਉਂਕਿ ਜ਼ਰੂਰੀ ਹੈ। ਬਸ ਇੰਨਾ ਕਿ ਤੁਸੀਂ ਮਿਕਸੀ 'ਚ ਨਹੀਂ ਮਿਕਸ ਕਰਨਾ। ਇਹ 'ਚ ਤੁਹਾਡਾ ਟਾਈਮ ਥੋੜ੍ਹਾ ਜਿਹਾ ਜ਼ਰੂਰ ਕੰਜ਼ਿਊਮ ਹੁੰਦਾ ਹੈ, ਥੋੜ੍ਹੀ ਮਿਹਨਤ ਲੱਗਦੀ ਹੈ, ਪਰ ਇਹਦਾ ਤੁਹਾਨੂੰ ਜਿਹੜਾ ਇਹਦਾ ਫਲ ਹੈ ਤੁਹਾਨੂੰ ਹੀ ਮਿਲਣਾ ਹੈ, ਫਰੂਟ ਅੱਛਾ ਮਿਲੇਗਾ।
ਫਾਈਨ ਪੇਸਟ ਤਿਆਰ ਹੋ ਗਿਆ ਸਾਡਾ ਫਸਟ ਕਲਾਸ। ਅਸੀਂ ਇਹਨੂੰ ਟੱਚ ਕਰਕੇ ਵੀ ਦੇਖ ਲਿਆ ਸੀ, ਦੇਖੋ ਬਹੁਤ ਅੱਛਾ ਬਣਿਆ। ਤੇ ਪੇਸਟ ਨੂੰ ਅਸੀਂ ਡਾਇਰੈਕਟਲੀ ਹੀ ਜਿਹੜੀ ਅਸੀਂ ਬੋਟਲ 'ਚ ਕਰੀਮ ਆਪਣੀ ਰੈਡੀ ਕਰਨ ਲਈ ਬਣਾਈ ਹੋਈ ਹੈ, ਇਹ ਡਾਇਰੈਕਟਲੀ ਉਹਦੇ 'ਚ ਪਾਤਾ। ਦੇਖੋ ਪੇਸਟ। ਤੇ ਹੁਣ ਜਿਹੜਾ ਅਸੀਂ ਜਿਹੜਾ ਪੇਸਟ ਬਣਾਇਆ ਸੀ ਉੱਤੇ ਪਾਤਾ। ਉਹਦੇ ਵਿੱਚ ਹੀ ਕੰਟੇਨਰ ਜਿਹੜਾ ਅਸੀਂ ਰੈਡੀ ਕੀਤਾ ਸੀ, ਸ਼ੀਸ਼ੀ, ਉਹਦੇ ਵਿੱਚ ਅਸੀਂ ਮਲਾਈ ਪਾਈ। ਦੇਖੋ, ਉਹ ਸਾਰੀ ਨਹੀਂ ਪਾਣੀ, ਥੋੜ੍ਹੀ ਰੱਖਣੀ ਹੈ। ਔਰ ਇਹਨੂੰ ਪਾਉਣ ਤੋਂ ਬਾਅਦ mix and mix, mix mix ਕਰੀ ਜਾਣਾ, ਅੱਛੀ ਤਰ੍ਹਾਂ ਮਿਕਸ ਕਰਨਾ ਕਿ ਕੋਈ ਲੰਪ ਨਾ ਰਹਿ ਜਾਏ। ਜਿਹੜਾ ਸਾਡੀ ਸ਼ੀਸ਼ੀ, ਇਹ ਤੁਹਾਡੀ ਏਅਰ ਟਾਈਟ ਕੰਟੇਨਰ ਹੋਣੀ ਚਾਹੀਦੀ ਹੈ। ਆਹ ਦੇਖੋ, ਜਿਵੇਂ ਹਿਲਾ ਰਿਹਾ,
ਅੱਛੀ ਤਰ੍ਹਾਂ ਹਿਲਾਉਣਾ ਪਹਿਲਾਂ ਮਲਾਈ ਪਾ ਕੇ, ਮਲਾਈ ਪਲੱਸ ਜਿਹੜਾ ਸਾਡਾ ਬਦਾਮ ਤੇ ਗਿਰੀਆਂ ਦਾ ਪੇਸਟ ਸੀ, ਪਹਿਲਾਂ ਅਸੀਂ ਉਹਨੂੰ ਅੱਛੀ ਤਰ੍ਹਾਂ ਮਿਕਸ ਕਰ ਰਹੇ ਹਾਂ। ਦੇਖੋ, ਹੁਣ ਅਸੀਂ ਉਹਦੇ ਵਿੱਚ ਇੱਕ ਚਮਚ ਹਨੀ ਦਾ ਪਾਇਆ, ਓਨਲੀ ਵਨ ਸਪੂਨ ਪਾ ਕੇ, ਉਹਨੂੰ ਵੀ ਹਨੀ ਵੀ ਪਾ ਕੇ ਅਸੀਂ ਅੱਛੀ ਤਰ੍ਹਾਂ ਦੇਖੋ ਮਿਕਸ ਕਰ ਰਹੇ ਹਾਂ। ਦੇਖੋ, ਸਾਡੀ ਕਰੀਮ ਦੀ ਕਿੰਨੀ ਅੱਛੀ ਟੈਕਸਚਰ ਬਣਦਾ ਨਜ਼ਰ ਆ ਰਿਹਾ ਸਾਨੂੰ, ਰੈਡੀ ਹੁੰਦਾ ਪਿਆ। ਤੇ ਜਿਹੜੇ ਅਸੀਂ ਬਦਾਮ ਵਿੱਚ ਪਾਏ ਨਾ, ਇਵੇਂ ਤੁਹਾਨੂੰ ਡੇਲੀ ਬੇਸਿਸ 'ਤੇ ਪੰਜ ਛੇ ਬਦਾਮ ਭਿਗੋ ਕੇ ਖਾਇਆ ਵੀ ਕਰੋ। ਇਹ ਵੀ ਸਾਡੇ ਸਕਿਨ ਵਾਸਤੇ, ਸਾਡੇ ਵਾਲਾਂ ਵਾਸਤੇ ਬਹੁਤ ਅੱਛੇ ਹੁੰਦੇ ਨੇ।
ਹੁਣ ਇੱਕ ਸਪੂਨ ਅਸੀਂ Glycerin ਦਾ ਪਾ ਰਹੇ ਹਾਂ, ਆਹ ਦੇਖੋ। ਤੇ ਸਾਡੇ ਜਿਹੜੇ ਕਰੀਮ ਦਾ ਟੈਕਸਚਰ ਬਣਨਾ ਚਾਹੀਦਾ ਉਹ ਨਾ ਪਤਲਾ ਨਾ ਮੋਟਾ, ਬਿਲਕੁਲ ਕਰੀਮੀ ਹੋਣਾ ਚਾਹੀਦਾ, ਤਦੇ ਉਹਦਾ ਬੈਨੀਫਿਟ ਹੈ। ਔਰ ਇਹ ਜਿਹੜੀ ਕਰੀਮ ਤੁਸੀਂ ਇਹ ਬਣਾ ਰਹੇ ਹੋ ਜਿਹੜੀ ਬੋਟਲ 'ਚ, ਕੰਟੇਨਰ 'ਚ, ਇਹਨੂੰ ਤੁਸੀਂ ਲਗਾਉਣੀ ਹੈ ਨਾਈਟ ਟਾਈਮ, ਜਿਹੜੀ ਤੁਸੀਂ ਹੁਣ ਬਣਾਈ ਹੈ ਕਰੀਮ। ਆ ਦੇਖੋ, ਅੱਛੀ ਤਰ੍ਹਾਂ ਮਿਕਸ ਕਰ ਰਹੇ ਹਾਂ ਅਸੀਂ, ਐਨ ਫਸਟ ਕਲਾਸ ਵਧੀਆ। ਕਿੰਨਾ ਅੱਛਾ ਟੈਕਸਚਰ ਬਣ ਗਿਆ ਸਾਡਾ, ਸਮੂਥ।
ਦੇਖੋ, ਤੁਹਾਨੂੰ ਦੱਸਿਆ ਸੀ ਕਿ ਅਸੀਂ ਜਿਹੜੀ ਸਾਰੀ ਕਰੀਮ ਸੀ ਉਹ ਨਹੀਂ ਪਾਈ ਬੋਟਲ 'ਚ, ਥੋੜ੍ਹੀ ਸਾਡੀ ਅਪਰੋਕਸੀਮੇਟ ਦੋ ਕੁ ਸਪੂਨ ਜਾਂ ਡੇਢ ਸਪੂਨ ਸਾਡੀ ਕਟੋਰੀ 'ਚ ਹੀ ਪਈ ਹੋਈ ਹੈ। ਹੁਣ ਇਹਨਾਂ ਨੂੰ ਅਸੀਂ ਯੂਜ਼ ਕਿਵੇਂ ਕਰਨਾ, ਉਹ ਤੁਸੀਂ ਹੁਣ ਅੱਛੀ ਤਰ੍ਹਾਂ ਦੇਖਣਾ ਹੈ, ਸੁਣਨਾ ਹੈ, ਕਿਉਂਕਿ ਇਹ ਬਹੁਤ ਇੰਪੋਰਟੈਂਟ ਹੈ। ਕਿਉਂਕਿ ਪਹਿਲਾਂ ਤੁਸੀਂ ਕੰਟੇਨਰ ਵਾਲੀ ਕਰੀਮ ਵੀ ਸਾਡੀ ਤਿਆਰ Day and night cream ready ਹੋ ਗਈ ਹੈ। ਡੇ ਕਰੀਮ ਥੋੜ੍ਹੀ ਵਾਈਟ ਹੈ ਔਰ ਨਾਈਟ ਕਰੀਮ ਥੋੜ੍ਹੀ ਆਫ ਵਾਈਟ ਹੈ। ਅਤੇ ਇਹਨੂੰ ਜਦੋਂ ਵੀ ਅਸੀਂ ਅਪਲਾਈ ਕਰਨਾ ਹੈ, ਸਾਡੀ ਸਕਿਨ ਡਰਾਈ ਹੋਣੀ ਚਾਹੀਦੀ ਹੈ, ਵਾਸ਼ ਹੋਣੀ ਚਾਹੀਦੀ ਹੈ ਫੇਸ ਨੂੰ। ਉਹ ਜਿਹੜੀ ਨਾਈਟ ਕਰੀਮ ਹੈ ਸੌਣ ਤੋਂ ਪਹਿਲਾਂ ਅਪਲਾਈ ਕਰਨੀ ਹੈ। ਉਹ ਜਿਹੜੀ ਡੇ ਕਰੀਮ ਹੈ ਉਹ ਅਸੀਂ ਦਿਨ 'ਚ ਦੋ ਤਿੰਨ ਵਾਰੀ ਯੂਜ਼ ਕਰ ਸਕਦੇ ਹਾਂ, ਬਟ ਉਸ ਤੋਂ ਬਾਅਦ ਅਸੀਂ ਇਹਨੂੰ ਆਪਣਾ ਫੇਸ ਵਾਸ਼ ਵਗੈਰਾ ਨਹੀਂ ਕਰਨਾ। ਜਿਵੇਂ ਮੈਂ ਹੁਣ ਦੇਖੋ ਹੱਥਾਂ 'ਤੇ ਅਪਲਾਈ ਕਰਕੇ ਤੁਹਾਨੂੰ ਦੱਸ ਵੀ ਰਹੀ ਹਾਂ, ਉਹ ਤੁਸੀਂ ਇਹਦੇ ਪਹਿਲੇ ਅਪਲਾਈ ਤੋਂ ਬਾਅਦ ਦੇਖਣਾ ਕਿ ਕੀ ਤੁਹਾਨੂੰ ਚੇਂਜਿਸ ਨਜ਼ਰ ਆ ਰਹੀ ਹੈ। ਅਤੇ ਇਹਨੂੰ ਜਦੋਂ ਤੁਸੀਂ ਡੇ ਬਾਏ ਡੇ ਯੂਜ਼ ਕਰੋਗੇ, ਤੁਹਾਨੂੰ ਆਪਣੀ ਸਕਿਨ 'ਚ ਆਪਣੇ ਆਪ ਹੀ ਇਹਦਾ ਚੇਂਜਿਸ ਨਜ਼ਰ ਆਉਣੀ ਸ਼ੁਰੂ ਹੋ ਜਾਏਗੀ। ਫੇਸ ਕਲੀਨ ਹੋ ਜਾਏਗਾ, ਗਲੋਇੰਗ ਹੋ ਜਾਏਗਾ, ਸਕਿਨ ਦਾ ਟੈਕਸਚਰ ਵੀ ਚੇਂਜ ਹੋ ਜਾਏਗਾ, ਉਹ ਤੁਹਾਨੂੰ ਸਕਿਨ ਯੰਗ ਲੱਗੇਗੀ।
ਸੈਕੰਡਲੀ, ਜਦੋਂ ਕਰੀਮ ਜਿਹੜੇ ਦੋਨੋਂ ਬਣ ਗਏ, ਉਹਨੂੰ ਅਸੀਂ ਫਰਿੱਜ 'ਚ ਰੱਖਣਾ, ਬਾਹਰ ਨਹੀਂ ਰੱਖਣਾ। ਔਰ ਜਿੰਨਾ ਯੂਜ਼ ਹੋ ਜਾਏਗਾ, ਉਸ ਤੋਂ ਬਾਅਦ ਤੁਸੀਂ ਇਹਨੂੰ ਨਿਊ ਵੀ ਅਪਲਾਈ ਬਣਾ ਸਕਦੇ ਹੋ, ਮਤਲਬ ਰੈਗੂਲਰ ਯੂਜ਼ ਕਰੋ। ਇਹਦਾ ਬਹੁਤ ਹੀ ਅੱਛੇ ਇਫੈਕਟ ਹੁੰਦੇ ਨੇ, ਕਿਉਂਕਿ ਇਹ ਯੂਜ਼ ਕੀਤੀ ਹੈ, ਇਸ ਕਰਕੇ ਹੀ ਤੁਹਾਨੂੰ ਮੈਂ ਦੱਸੀ ਹੈ। ਜਿਹੜੇ ਯੂਜ਼ ਕਰਦੇ ਨੇ ਉਹ ਅਬਵ ਫਿਫਟੀ ਹੈ, ਪਰ ਉਹਨਾਂ ਦੀ ਜਿਹੜੀ ਇਹ ਲੱਗਦਾ face thirty forty year. Thank you.